ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਅੱਜ ਮਾਰਨਿੰਗ ਟਾਈਮ ਆਪਾਂ ਲੱਗੇ ਸੀ ਜੀ ਰੋਟੀ ਬਣਾਉਣ, ਤੇ ਦਾਲ ਪਈ ਸੀ ਥੋੜ੍ਹੀ ਜਿਹੀ ਕੌਲੀ ਕੁ, ਤੇ ਆਪਾਂ ਉਹੀ ਵਿੱਚ ਪਾ ਲਈ ਆਟੇ ਦੇ, ਤੇ ਮਿਰਚਾਂ ਤੇ ਨਮਕ ਵਗੈਰਾ, ਥੋੜ੍ਹੀ ਜਿਹੀ ਅਜਵਾਇਣ ਪਾ ਕੇ ਇਹਦੇ ਪਰੌਂਠੇ ਆ ਜਿਹੜੇ ਹਾਜ਼ਰੀ ਟਾਈਮ ਬਣਾ ਲਵਾਂਗੇ। ਤੇ ਹਾਜ਼ਰੀ ਟਾਈਮ ਇਹੀ ਵਧੀਆ ਲੱਗਦੇ ਆ ਖਾਣ ਵਿੱਚ। ਵੀਡੀਓ ਨੂੰ ਜੀ ਫੁੱਲ ਵਾਚ ਕਰਿਓ ਬਿਨਾਂ ਸਕਿਪ ਕੀਤੇ, ਤੇ ਅੱਗੇ ਆਪਾਂ ਤੁਹਾਨੂੰ ਦੋ ਹੋਰ ਵਧੀਆ ਟਿਪਸ ਦੱਸਾਂਗੇ ਸਵਿੱਚਾਂ ਨੂੰ ਸਾਫ਼ ਕਰਨ ਤੇ ਕਿਚਨ ਦੇ ਪੋਣੇ ਆ ਜਿਹੜੇ ਕਿਸ ਤਰ੍ਹਾਂ ਧੋਣੇ ਆ, ਸੌਖੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਆਪਾਂ ਧੋਣੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਡੇ ਬੱਚੇ ਆ ਦਾਲ ਸਬਜ਼ੀ ਨਹੀਂ ਖਾਂਦੇ ਹੈਗੇ, ਤਾਂ ਤੁਸੀਂ ਰੋਟੀ ਵਿੱਚ ਆਟੇ 'ਚ ਗੁੰਨ ਕੇ ਉਹਨੂੰ ਬੱਚਿਆਂ ਨੂੰ ਇਸ ਤਰ੍ਹਾਂ ਪਰੌਂਠੇ ਬਣਾ ਕੇ ਖਵਾ ਸਕਦੇ ਹੋ। ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਬੱਚਿਆਂ ਨੂੰ ਇੱਦਾਂ ਨਮਕ, ਮਿਰਚ ਜਾਂ ਫਿਰ ਦਾਲ ਵਾਲੀ ਰੋਟੀ ਹੈ ਜਿਹੜੀ ਬਹੁਤ ਹੀ ਵਧੀਆ ਲੱਗਦੀ ਹੈ। ਤੇ ਆਪਾਂ ਸਾਰੀ ਰੋਟੀ ਹੈ ਜਿਹੜੀ ਬਣਾ ਲਵਾਂਗੇ ਪਹਿਲਾਂ, ਬਾਅਦ ਵਿੱਚ ਬਾਕੀ ਦੇ ਕੰਮ ਕਰਾਂਗੇ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਭੈਣਾਂ ਦਾ, ਭਰਾਵਾਂ ਦਾ, ਜੋ ਆਪਣੇ ਚੈਨਲ ਤੇ ਵੀਡੀਓ ਨੂੰ ਦੇਖਦੇ ਆ, ਲਾਈਕ ਕਰਕੇ ਜਾਂਦੇ ਆ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਜਿਹੜਾ ਆਪਾਂ ਅੱਗੇ ਵੱਧ ਸਕਦੇ ਹਾਂ। ਚੈਨਲ ਨੂੰ ਆਪਣੇ ਨੂੰ ਮੋਨੀਟਾਈਜ਼ ਹੋਏ ਨੂੰ ਜੀ ਤਿੰਨ ਮਹੀਨੇ ਹੋ ਗਏ ਨੇ, ਪਰ ਗੂਗਲ ਪਿੰਨ ਆ ਜਿਹੜਾ ਹਲੇ ਤੱਕ ਆਪਣਾ ਆਇਆ ਨਹੀਂ ਹੈਗਾ। ਚਲੋ ਵਾਹਿਗੁਰੂ ਦੀ ਕਿਰਪਾ, ਜਦੋਂ ਆਉਣਾ ਹੋਊ ਆ ਜਾਏਗਾ, ਪਰ ਮਿਹਨਤ ਆਪਾਂ ਇਸੇ ਤਰ੍ਹਾਂ ਕਰਦੇ ਰਵਾਂਗੇ। ਲਓ ਜੀ, ਇੱਥੇ ਮੈਂ ਪਾਣੀ ਹੈ ਜਿਹੜਾ ਗਰਮ ਕਰ ਲਿਆ ਸੀ ਤੇ ਦੋ ਤਿੰਨ ਪੌਣੇ ਸੀ, ਚਲੋ ਮੈਂ ਸੋਚਿਆ ਚਲੋ ਧੋ ਦਿੰਨੇ ਅੱਜ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਨੇ ਆ। ਦੋ ਕੁ ਚਿੱਟੇ ਪੌਣੇ ਸੀ ਜੋ ਰੋਟੀ ਵਗੈਰਾ ਵਿੱਚ ਲੈ ਕੇ ਜਾਂਦੇ ਆ ਲਪੇਟ ਕੇ ਟਿਫਨ ਦੇ ਵਿੱਚ, ਤੇ ਉਹਨਾਂ ਤੇ ਦਾਗ ਵਗੈਰਾ ਲੱਗ ਜਾਂਦੇ ਆ। ਤੇ ਇਸ ਤਰੀਕੇ ਨਾਲ ਜੇ ਤੁਸੀਂ ਧੋਵੋਗੇ ਪੌਣੇ ਤਾਂ ਤੁਹਾਡੇ ਜਿਹੜੇ ਪੌਣੇ ਆ ਗੰਦੇ ਤੋਂ ਗੰਦੇ ਚਿਕਨਾਈ ਵਾਲੇ ਬਿਲਕੁਲ ਹੀ ਸਾਫ਼ ਹੋ ਜਾਣਗੇ, ਬਿਨਾਂ ਹੱਥਾਂ ਨਾਲ ਰਗੜੇ, ਨਾ ਹੀ ਤੁਹਾਨੂੰ ਸਾਬਣ ਵਗੈਰਾ ਲਗਾਉਣ ਦੀ ਲੋੜ ਆ। ਸਿਰਫ ਤੁਸੀਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਪਾਉਣੀਆਂ ਨੇ ਗਰਮ ਪਾਣੀ ਵਿੱਚ, ਪੌਣੇ ਬਿਲਕੁਲ ਹੀ ਨਿਖਰ ਜਾਣਗੇ। ਮੈਂ ਇੱਥੇ ਇੱਕ ਚਮਚਾ ਜਿਹੜਾ ਸਰਫ ਦਾ ਪਾਇਆ ਏ ਤੇ ਨਾਲ ਹੀ ਅੱਧਾ ਕੁ ਚਮਚਾ, ਇੱਕ ਚਮਚਾ ਤਕਰੀਬਨ ਮਿੱਠੇ ਸੋਡੇ ਦਾ ਪਾਇਆ ਏ, ਤੇ ਤੁਸੀਂ ਨਾਲ ਹੀ ਇੱਥੇ ਇਹਦੇ ਇੱਕ ਚਮਚਾ ਵਿਨੇਗਰ ਦਾ ਪਾ ਲਿਓ। ਤੇ ਮੈਂ ਵਿਨੇਗਰ ਨਹੀਂ ਪਾਇਆ ਹੈਗਾ।
ਤੇ ਬਸ ਦੋ ਚੀਜ਼ਾਂ ਪਾ ਕੇ ਮੈਂ ਪੌਣਿਆਂ ਨੂੰ ਅੱਧੇ ਕੁ ਘੰਟੇ ਲਈ ਗਰਮ ਗਰਮ ਪਾਣੀ ਵਿੱਚ ਡੋਬ ਕੇ ਰੱਖ ਦੇਵਾਂਗੀ। ਜਿੰਨੇ ਵੀ ਮਰਜ਼ੀ ਗੰਦੇ ਪੌਣੇ ਹੋਣ, ਕਿਚਨ ਟਾਵਲ ਹੋਣ, ਤੇ ਇਸ ਤਰੀਕੇ ਨਾਲ ਜੇ ਤੁਸੀਂ ਧੋਵੋਗੇ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਹੋ ਜਾਣਗੇ ਇਹ। ਅੱਧੇ ਕੁ ਘੰਟੇ ਲਈ ਆਪਾਂ ਰੱਖ ਦੇਵਾਂਗੇ ਇਹਨਾਂ ਨੂੰ। ਅੱਧੇ ਕੁ ਘੰਟੇ ਤੱਕ ਇਹਨਾਂ ਦੀ ਮੈਲ ਆ ਜਿਹੜੀ ਸਾਰੀ ਉਗਲ ਜਾਵੇਗੀ, ਥੰਧਿਆਈ ਹੈ ਜਿਹੜੀ ਸਾਰੀ ਲਹਿ ਜਾਵੇਗੀ ਇਹਨਾਂ ਦੇ ਉੱਤੋਂ। ਲਓ ਜੀ, ਅੱਧਾ ਘੰਟਾ ਹੋ ਗਿਆ ਸੀ ਤੇ ਪਾਣੀ ਵੀ ਠੰਡਾ ਹੋ ਗਿਆ ਏ ਤੇ ਹਲਕੇ ਹਲਕਾ ਬਸ ਆਪਾਂ ਇਹਨਾਂ ਨੂੰ ਮਲਣਾ ਏ, ਬਾਹਲਾ ਨਹੀਂ ਆਪਾਂ ਇਹਨਾਂ ਨੂੰ ਘਸਾਉਣਾ, ਕਿਉਂਕਿ ਜਿਹੜੀ ਮੈਲ ਆ ਸਾਰੀ ਨਿਕਲ ਚੁੱਕੀ ਹੈ ਪੌਣਿਆਂ ਦੇ ਵਿੱਚੋਂ ਤੇ ਨਾ ਹੀ ਆਪਾਂ ਨੂੰ ਬਾਹਰ ਜਾ ਕੇ ਧੋਣ ਦੀ ਲੋੜ ਪਈ ਆ। ਕਿਚਨ ਦੇ ਵਿੱਚ ਹੀ ਆਪਾਂ ਸੌਖੇ ਤਰੀਕੇ ਨਾਲ ਇੱਦਾਂ ਪਾਣੀ ਪਾ ਕੇ ਬਰਤਨ 'ਚ ਵੱਡੇ 'ਚ ਵੀ ਧੋ ਸਕਦੇ ਹਾਂ ਪੌਣਿਆਂ ਨੂੰ। ਬਸ ਇਹਨਾਂ ਨੂੰ ਗਰਮ ਪਾਣੀ 'ਚ ਡੋਬ ਕੇ ਰੱਖ ਦਿਓ, ਦੋ ਤਿੰਨ ਚੀਜ਼ਾਂ ਪਾ ਕੇ ਇਹ ਪੌਣੇ ਜਿਹੜੇ ਆਪਣੇ ਬਿਲਕੁਲ ਨਰਮ ਹੋ ਜਾਣਗੇ। ਤੇ ਜੇਕਰ ਆਪਾਂ ਸਾਬਣ ਵਗੈਰਾ ਦੇ ਨਾਲ ਧੋਂਦੇ ਹਾਂ ਤਾਂ ਸਾਬਣ ਨਾਲ ਇਹ ਪੌਣੇ ਆ ਜਿਹੜੇ ਆਕੜ ਜਿਹੇ ਜਾਂਦੇ ਆ, ਕਿਉਂਕਿ ਇਹ ਕਾਟਨ ਦੇ ਹੁੰਦੇ ਆ ਪੌਣੇ, ਖੱਦਰ ਜਿਹੇ ਦੇ, ਤੇ ਆਕੜੇ ਜਿਹੇ ਫਿਰ ਉਹ ਵਧੀਆ ਨਹੀਂ ਲੱਗਦੇ ਹੈਗੇ। ਇਸ ਤਰੀਕੇ ਨਾਲ ਆਪਾਂ ਧੋਵਾਂਗੇ ਜੇ ਪੌਣੇ ਤਾਂ ਪੌਣੇ ਬਹੁਤ ਹੀ ਸੋਫਟ ਜਿਹੜਾ ਕੱਪੜਾ ਇਹਨਾਂ ਦਾ ਰਹਿੰਦਾ ਏ। ਲਓ ਜੀ, ਕੋਈ ਆਪਾਂ ਨੂੰ ਬਰੱਸ਼ ਵਗੈਰਾ ਸਾਬਣ ਵਗੈਰਾ ਲਾਉਣ ਦੀ ਲੋੜ ਨਹੀਂ ਪਈ। ਬਸ ਅੱਧੇ ਘੰਟੇ ਲਈ ਤੁਸੀਂ ਪਾਣੀ 'ਚ ਰੱਖ ਦਿਓ ਇਹਨਾਂ ਨੂੰ ਗਰਮ 'ਚ ਸਾਰੀਆਂ ਚੀਜ਼ਾਂ ਪਾ ਕੇ। ਤੇ ਇੱਥੇ ਮੇਰੇ ਕੋਲੇ ਗੈਸ ਵਗੈਰਾ ਸੈਲਫ ਵਗੈਰਾ ਸਾਫ਼ ਕਰਨ ਵਾਲਾ ਕੱਪੜਾ ਸੀ। ਬਾਅਦ ਵਿੱਚ ਮੈਂ ਪਾਣੀ, ਮੈਂ ਕਿਹਾ ਚਲੋ ਵੇਸਟ ਨਹੀਂ ਕਰਦੇ, ਸਰਫ ਇਹਦੇ ਵਿੱਚ ਪਾਇਆ ਹੋਇਆ ਤੇ ਮੈਂ ਉਹ ਡੋਬ ਕੇ ਰੱਖ ਦਿੱਤੇ ਸੀ ਵਿੱਚ। ਹੌਲੀ ਹੌਲੀ ਇਹਨਾਂ ਦੀ ਮੈਲ ਉਗਲ ਜਾਏਗੀ ਤੇ ਇਹ ਵੀ ਸਾਫ਼ ਹੋ ਜਾਣਗੇ। ਤੇ ਵੈਸੇ ਤਾਂ ਅਸੀਂ ਰੋਜ਼ ਹੀ ਜਿਹੜੀ ਕਿਚਨ ਸਾਫ਼ ਕਰਨ ਵਾਲੀਆਂ ਲੀਰਾਂ ਨੇ ਉਹ ਧੋਂਦੇ ਹਾਂ, ਪਰ ਮੈਂ ਕਿਹਾ ਚਲੋ ਸਰਫ ਜਿਹੜੀ ਬਚ ਗਈ ਹੈ ਉਹਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ, ਸਾਫ਼ ਹੋ ਜਾਣਗੀਆਂ ਚੰਗੀ ਤਰ੍ਹਾਂ ਨਾਲ। ਤੇ ਇੱਥੇ ਆਪਾਂ ਦੋ ਤਿੰਨ ਪਾਣੀ ਕੱਢ ਲਏ ਸੀ ਪੌਣੇ, ਤਾਰ ਤੇ ਪਾ ਦੇਵਾਂਗੇ। ਲਓ ਜੀ, ਇੱਥੇ ਆਪਾਂ ਤੁਹਾਨੂੰ ਨਾਲ ਹੀ ਸਵਿੱਚ ਬੋਰਡ ਆ ਜਿਹੜੇ ਸਾਫ਼ ਕਰਨ ਦਾ ਤਰੀਕਾ ਦੱਸਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜਾਂਦੇ ਆ ਤੇ ਜ਼ਿਆਦਾ ਮਿਹਨਤ ਵੀ ਨਹੀਂ ਕਰਨ ਦੀ ਲੋੜ ਹੈਗੀ। ਲਓ ਜੀ, ਇੱਥੇ ਮੈਂ ਥੋੜ੍ਹਾ ਜਿਹਾ ਕੋਲਗੇਟ ਲਿਆ ਸੀ। ਪਹਿਲਾਂ ਮੈਂ ਰਸੋਈ ਵਾਲੀ ਜਿਹੜੀ ਬੋਰਡ ਸੀ ਉਹ ਵਾਲਾ ਸਾਫ਼ ਕਰਕੇ ਆਈ ਸੀ ਤੇ ਇਹ ਥੋੜ੍ਹਾ ਜਿਹਾ ਰਹਿ ਗਿਆ ਸੀ। ਮੈਂ ਕਿਹਾ ਚਲੋ ਵੀ ਬਾਕੀ ਦੇ ਵੀ ਬਰਾਂਡੇ ਵਾਲਾ ਤੇ ਡੈਡੀ ਦੇ ਕਮਰੇ ਵਾਲਾ ਵੀ ਉਹ ਵੀ ਕਰ ਦਿੰਦੇ ਹਾਂ ਸਾਫ਼। ਤੇ ਮੈਂ ਕੋਲਗੇਟ ਲੈ ਲਿਆ ਸੀ ਥੋੜ੍ਹਾ ਜਿਹਾ, ਥੋ ਹਲਕਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਲਿਆ ਸੀ ਤੇ ਬਰੱਸ਼ ਦੀ ਸਹਾਇਤਾ ਦੇ ਨਾਲ ਸਾਰੇ ਜਿੰਨੇ ਵੀ ਸਵਿੱਚ ਬੋਰਡ ਨੇ ਉਹਨਾਂ ਦੇ ਉੱਤੇ ਆਪਾਂ ਲਗਾ ਦੇਵਾਂਗੇ। ਚੰਗੀ ਤਰ੍ਹਾਂ ਸਾਰੇ ਕਿਤੇ ਲਗਾ ਦੇਣੀ ਆਪਾਂ ਨੇ। ਪਾਣੀ ਆਪਾਂ ਜ਼ਿਆਦਾ ਯੂਜ਼ ਨਹੀਂ ਕਰਨਾ ਹੈਗਾ, ਫਿਰ ਕਰੰਟ ਵਗੈਰਾ ਆਉਣ ਦਾ ਡਰ ਰਹਿੰਦਾ ਏ। ਬਸ ਆਪਾਂ ਹਲਕਾ ਜਿਹਾ ਪਾਣੀ ਪਾਉਣਾ ਵੀ ਜਿਹਦੇ ਨਾਲ ਬਸ ਆਪਣਾ ਬਰੱਸ਼ ਆ ਗਿੱਲਾ ਹੋ ਜਾਵੇ ਤੇ ਸਾਰੇ ਜਿਹੜੇ ਸਵਿੱਚ ਨੇ ਉਹਨਾਂ ਦੇ ਉੱਤੇ ਲੱਗ ਜਾਵੇ ਕੋਲਗੇਟ। ਇਹ ਬਹੁਤ ਹੀ ਵਧੀਆ ਹੈ ਕੋਲਗੇਟ ਜੀ, ਆਰਾਮ ਦੇ ਨਾਲ ਆ ਜਿਹੜਾ ਜਿੰਨੇ ਵੀ ਆਪਣੇ ਘਰ ਦੇ ਵਿੱਚ ਹੁੰਦੇ ਆ ਗੰਦੇ ਤੋਂ ਗੰਦੇ ਸਵਿੱਚ ਬੋਰਡ, ਆਪਾਂ ਸਾਫ਼ ਕਰ ਸਕਦੇ ਇਹਨਾਂ ਦੇ ਨਾਲ। ਇਹ ਵਾਲਾ ਸਵਿੱਚ ਬੋਰਡ ਬਰਾਂਡੇ 'ਚ ਲੱਗਿਆ ਕਰਕੇ ਗਰਦਾ ਵਗੈਰਾ ਪੈਂਦਾ ਰਹਿੰਦਾ ਵਾ, ਹਨੇਰੀ ਵਗੈਰਾ ਜਦੋਂ ਆਉਂਦੀ ਆ, ਅਤੇ ਕਈ ਵਾਰ ਵੈਸੇ ਵੀ ਹੱਥ ਵਗੈਰਾ ਗੰਦੇ ਮੰਦੇ ਲੱਗ ਜਾਂਦੇ ਆ ਅਤੇ ਉਹਦੇ ਕਰਕੇ ਇਹ ਸਾਫ਼ ਗੰਦੀਆਂ ਹੋ ਜਾਂਦੀਆਂ ਨੇ। ਅਤੇ ਇਸ ਕਰਕੇ ਆਪਾਂ ਜਿਹੜੇ ਇਹ ਹੁਣ ਸਾਫ਼ ਕਰਨ ਲੱਗੇ ਸੀ, ਬਹੁਤ ਗੰਦੀਆਂ ਹੋਈਆਂ ਪਈਆਂ ਸੀ ਅਤੇ ਕਾਫੀ ਟਾਈਮ ਹੋ ਗਿਆ ਸੀ ਸਾਫ਼ ਕੀਤੀਆਂ ਨੇ ਇਹਨਾਂ ਨੂੰ। ਅਤੇ ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਤਰੀਕਾ ਸ਼ੇਅਰ ਕਰ ਦਿੰਦੇ ਹਾਂ ਅਤੇ ਨਾਲੇ ਆਪਣੇ ਜਿਹੜੇ ਸਵਿੱਚ ਬੋਰਡ ਨੇ ਉਹ ਸਾਫ਼ ਹੋ ਜਾਣਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹੀ ਇੱਕ ਦੋ ਕੰਮ ਨੇ ਜਿਹੜੇ ਸ਼ੇਅਰ ਕੀਤੇ ਨੇ। ਫਿਰ ਜਦੋਂ ਸਾਰੇ ਕੰਮ ਆਪਾਂ ਸ਼ੇਅਰ ਕਰਦੇ ਹਾਂ ਤਾਂ ਵੀਡੀਓ ਜਿਹੜੀ ਥੋੜ੍ਹੀ ਲੰਬੀ ਹੋ ਜਾਂਦੀ ਆ। ਹੌਲੀ ਹੌਲੀ ਆਪਾਂ ਕਰਿਆ ਕਰਾਂਗੇ ਤੁਹਾਡੇ ਨਾਲ ਬਾਕੀ ਦੇ ਕੰਮਾਂ ਦੀਆਂ ਵੀ ਵੀਡੀਓ ਜਿਹੜੀ ਸ਼ੇਅਰ। ਹਲੇ ਆਪਣੇ ਕੋਲੇ ਜਿਹੜਾ ਟਰਾਈਪੋਡ ਆ ਉਹ ਛੋਟਾ ਹੀ ਆ, ਇਸ ਕਰਕੇ ਥੋੜ੍ਹੀ ਜਿਹੀ ਫਿਰ ਵੀਡੀਓ ਬਣਾਉਣ 'ਚ ਦਿੱਕਤ ਆਉਂਦੀ ਆ। ਅਤੇ ਹੌਲੀ ਹੌਲੀ ਲੈਂਦੇ ਹਾਂ ਆਪਾਂ ਟਰਾਈਪੋਡ ਵੀ। ਅਤੇ ਇਸ ਤਰ੍ਹਾਂ ਆਪਾਂ ਦੋ ਕੁ ਮਿੰਟ ਆ ਜਿਹੜੇ ਲਾ ਕੇ ਨਾ ਛੱਡ ਦੇਣਾ ਏ ਕੋਲਗੇਟ ਬੋਰਡ ਦੇ ਉੱਤੇ। ਅਤੇ ਫਿਰ ਉਸ ਤੋਂ ਬਾਅਦ ਆਪਾਂ ਸੁੱਕਾ ਕਾਟਨ ਦਾ ਕੱਪੜਾ ਲੈ ਲੈਣਾ ਏ ਅਤੇ ਉਹਦੇ ਨਾਲ ਆਪਾਂ ਸਾਫ਼ ਕਰਨਾ ਏ, ਸੁੱਕੇ ਕੱਪੜੇ ਨਾਲ ਹੀ ਕਰਨਾ ਏ ਆਪਾਂ। ਅਤੇ ਤੁਸੀਂ ਦੇਖ ਸਕਦੇ ਹੋ ਅਤੇ ਜਿੰਨੀ ਵੀ ਮੈਲ ਸੀ ਸਾਰੀ ਉੱਪਰੋਂ ਲਹਿ ਜਾਂਦੀ ਹੈ, ਗਰਦਾ ਵਗੈਰਾ ਪਿਆ ਹੁੰਦਾ ਏ ਅਤੇ ਬਹੁਤ ਹੀ ਵਧੀਆ ਸਾਫ਼ ਹੋ ਜਾਂਦੀਆਂ ਨੇ ਕੋਲਗੇਟ ਦੇ ਨਾਲ ਸੁੱਚਾਂ ਨੇ ਜਿਹੜੀਆਂ। ਆਪਣੀਆਂ ਕਾਫੀ ਪੁਰਾਣੀਆਂ ਲੱਗੀਆਂ ਹੋਈਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਰੰਗ ਇਹਨਾਂ ਦਾ ਇੱਦਾਂ ਤੁਹਾਨੂੰ ਪੀਲਕ ਜਿਹੀ ਨਜ਼ਰ ਆਊਗੀ, ਪੁਰਾਣੀਆਂ ਕਰਕੇ ਥੋੜ੍ਹਾ ਜਿਹਾ ਇੱਦਾਂ ਹੋਇਆ ਹੋਇਆ, ਪਰ ਬਹੁਤ ਹੀ ਵਧੀਆ ਸਾਫ਼ ਹੋ ਗਈਆਂ ਨੇ ਕੋਲਗੇਟ ਦੇ ਨਾਲ। ਲਓ ਜੀ, ਦੂਸਰੇ ਸਵਿੱਚ ਬੋਰਡ ਤਾਂ ਬਹੁਤ ਹੀ ਵਧੀਆ ਚਮਕ ਗਿਆ ਅਤੇ ਇੱਧਰ ਆਪਾਂ ਦੂਸਰੇ ਕਮਰੇ ਦੇ ਵਿੱਚ ਵੀ ਲਗਾ ਕੇ ਛੱਡਤਾ ਸੀ ਕੋਲਗੇਟ ਅਤੇ ਇਹ ਵੀ ਬਹੁਤ ਹੀ ਵਧੀਆ ਸਾਫ਼ ਹੋ ਗਿਆ ਏ। ਅਤੇ ਨਾਲ ਹੀ ਇੱਥੇ ਆਪਾਂ ਮੀਸ਼ੋ ਤੋਂ ਮੰਗਵਾਇਆ ਸੀ ਇਹ ਚਾਰਜ ਵਗੈਰਾ ਲਗਾਉਣ ਨੂੰ ਪੌੜ ਜਿਹਾ, ਅਤੇ ਬਹੁਤ ਇਹਦੇ 'ਤੇ ਰੱਖ ਦਿੰਦੇ ਹਾਂ ਚਾਰਜ ਲਗਾਉਣ ਨੂੰ ਫੋਨ, ਤਾਂ ਡਿੱਗਣ ਦਾ ਡਰ ਨਹੀਂ ਰਹਿੰਦਾ ਹੈਗਾ। ਇਹਦੇ 'ਤੇ ਵੀ ਆਪਾਂ ਨੇ ਕੋਲਗੇਟ ਲਗਾ ਦਿੱਤਾ ਸੀ ਅਤੇ ਇਹ ਵੀ ਬਹੁਤ ਹੀ ਵਧੀਆ ਚਮਕ ਗਿਆ ਏ, ਸਾਫ਼ ਹੋ ਗਿਆ ਏ। ਮੇਨ ਤਾਂ ਹੁਣ ਇਹੀ ਸੀ ਵੀ ਚਲੋ ਗਰਦੇ ਵਾਲੀਆਂ ਰੁੱਤਾਂ ਸੀ ਜਿਹੜੀਆਂ ਉਹ ਖਤਮ ਹੋ ਗਈਆਂ ਨੇ ਹੁਣ। ਪਹਿਲਾਂ ਗਰਦਾ ਵਗੈਰਾ ਬਹੁਤ ਪਿਆ ਏ ਸੁੱਚਾਂ ਵਗੈਰਾ ਦੇ ਉੱਤੇ। ਹਨੇਰੀ ਵਗੈਰਾ ਰੋਜ਼ ਹੀ ਆ ਜਾਂਦੀ ਸੀ, ਪਰ ਹੁਣ ਜਿਹੜਾ ਮੌਸਮ ਆ ਠੀਕ ਹੋ ਗਿਆ ਏ। ਗਰਮੀ ਤਾਂ ਹੈ, ਪਰ ਕਦੇ ਮੀਂਹ ਆ ਜਾਂਦਾ, ਕਦੇ ਮੀਂਹ ਆਉਂਦਾ ਨਹੀਂ ਹੈਗਾ। ਅਤੇ ਆਪਣੇ ਤਾਂ ਹੁਣ ਹਫ਼ਤੇ ਵਾਂਗੂ ਹੀ ਹੋ ਗਿਆ, ਮੀਂਹ ਪਿਆ ਹੀ ਨਹੀਂ ਹੈਗਾ। ਹਵਾ ਜਿਹੀ ਚੱਲ ਪੈਂਦੀ ਹੈ ਰੋਜ਼ ਅਤੇ ਮੀਂਹ ਆਇਆ ਹੀ ਨਹੀਂ ਹੈਗਾ। ਅਤੇ ਗਰਦੇ ਵਗੈਰਾ ਕਰਕੇ ਸੁੱਚਾਂ ਜਿਹੜੀਆਂ ਸਾਰੀਆਂ ਗੰਦੀਆਂ ਹੋਈਆਂ ਪਈਆਂ ਸੀ ਅਤੇ ਆਪਾਂ ਸਾਫ਼ ਕਰ ਲਈਆਂ ਨੇ ਅੱਜ। ਅਤੇ ਪੌਣੇ ਧੋਣ ਦਾ ਅਤੇ ਸੁੱਚਾਂ ਸਾਫ਼ ਕਰਨ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਦੱਸਿਓ ਜੀ। ਲਓ ਜੀ, ਇਹ ਵੀ ਸੁੱਚਾਂ ਦਾ ਬੋਰਡ ਆਪਣਾ ਜਿਹੜਾ ਚਮਕ ਗਿਆ ਏ, ਦੇਖ ਸਕਦੇ ਹੋ ਤੁਸੀਂ। ਅਤੇ ਨਾਲ ਹੀ ਆਪਾਂ ਇੱਥੇ ਰਸੋਈ ਦੇ ਵਿੱਚ ਸਵਿੱਚ ਬੋਰਡ ਸੀ, ਬਹੁਤ ਹੀ ਗੰਦਾ ਹੋਇਆ ਹੋਇਆ ਸੀ, ਇਹ ਤਾਂ ਬਹੁਤ ਜ਼ਿਆਦਾ ਸੀ ਗੰਦਾ, ਇਹ ਵੀ ਆਪਾਂ ਸਾਫ਼ ਕਰ ਲਿਆ ਏ। ਇਹ ਰਸੋਈ ਵਾਲੇ ਦੇ ਉੱਤੇ ਤਾਂ ਬਹੁਤ ਜ਼ਿਆਦਾ ਚਿਕਨਾਈ ਵਗੈਰਾ ਲੱਗੀ ਹੋਈ ਸੀ ਅਤੇ ਇਹ ਵੀ ਕੋਲਗੇਟ ਨਾਲ ਆਪਾਂ ਸਾਫ਼ ਕੀਤਾ ਏ। ਅਤੇ ਇਹ ਵੀ ਕਾਫੀ ਪੁਰਾਣਾ ਵਾ ਸਵਿੱਚ ਬੋਰਡ ਸੀ, ਇਹ ਵੀ ਆਪਾਂ ਚਮਕਾ ਲਿਆ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।